ਬੇਨਤੀ ਸੁਣੋ ਬ੍ਰਦਰ, ਬੇਨਤੀ ਸੁਣੋ। ਦੇਖੋ, ਅੰਦਰ ਹਜੇ ਡਾਕਟਰਸ ਮਿਲਣ ਨਹੀਂ ਦੇ ਰਹੇ, ਬਟ ਹਾਲਤ ਜਿਹੜੀ ਹੈ ਕਾਫੀ ਨਾਜ਼ੁਕ ਹੈ। ਸੋ ਸਾਰੇ ਆਪਾਂ ਅਰਦਾਸ ਕਰੀਏ ਸਾਡੇ ਭਰਾ ਵਾਸਤੇ, ਰਾਜਵੀਰ ਜਵੰਦੇ ਵਾਸਤੇ, ਕਿ ਮਾਲਕ ਪ੍ਰਮਾਤਮਾ ਉਹਨੂੰ ਤੰਦਰੁਸਤੀ ਦੇਵੇ। ਸੋ
ਹੁਣੇ-ਹੁਣੇ ਰਾਜਵੀਰ jawanda ਦਾ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ, ਜਿਸ ਨੇ ਸਾਰਿਆਂ ਨੂੰ ਹਿਲਾ ਕੇ ਰੱਖ ਦਿੱਤਾ ਹੈ। Rajvir jwanda ਹੁਣ ਵੈਂਟੀਲੇਟਰ ਤੇ ਹੈ ਤੇ ਉਹ ਇੱਕ ਸੜਕ ਨਾਲ ਇੱਕ ਗਾਂ ਟਕਰਾ ਜਾਂਦੀ ਹੈ, ਮੋਟਰ ਬਾਈਕ ਦੇ ਮੂਹਰੇ ਆ ਜਾਂਦੀ ਹੈ ਤੇ ਜਿਸ ਕਰਕੇ ਉਹ ਉੱਥੋਂ ਡਿੱਗ ਜਾਂਦੇ ਆ ਤੇ ਉਹਨਾਂ ਦਾ ਬਹੁਤ ਹੀ ਐਕਸੀਡੈਂਟ ਭਿਆਨਕ ਇੰਨਾ ਹੁੰਦਾ ਕਿ ਸਿਰ 'ਚ ਕਾਫੀ ਸੱਟ ਲੱਗੀ ਹੋਈ ਹੈ। ਆਪਣਾ ਸਿੰਗਰ ਕਲਾਕਾਰ ਭਾਈਚਾਰਾ ਉੱਥੇ ਪਹੁੰਚ ਚੁੱਕਿਆ ਹੈ ਤੇ ਆਪਾਂ ਉਹਨਾਂ ਤੋਂ ਸੁਣਦੇ ਹਾਂ ਤੇ ਉਹਨਾਂ ਨੇ ਹੁਣੇ ਦੱਸਿਆ ਕਿ ਹੁਣ ਦੇ ਹਾਲਾਤ ਕੀ ਆ। ਆਓ ਆਪਾਂ ਉਹਨਾਂ ਕੋਲੋਂ ਸੁਣਦੇ ਹਾਂ।
ਜਿੱਦਾਂ ਦੀ ਮਤਲਬ ਕਿ ਡਾਕਟਰਸ ਕਹਿ ਰਹੇ ਆ ਵੀ ਕਾਫੀ ਜਿਹੜੀ ਹਾਲਤ ਨਾਜ਼ੁਕ ਹੈ, ਆਪਾਂ ਸਾਰੇ ਅਰਦਾਸ ਕਰੀਏ ਇਸ ਮੌਕੇ ਤੇ, please. Thank you very much.
ਨਾਲ ਦੇ ਸਾਥੀਆਂ ਬਾਰੇ ਤੁਹਾਡੀ
ਨਹੀਂ, ਬਾਕੀ ਸਾਰੇ ਠੀਕ ਨੇ, ਬਾਕੀ ਸਾਰੇ ਠੀਕ ਨੇ।
ਗੱਲਬਾਤ ਹੋਈ ਕਿ ਕਿਵੇਂ ਹੋਇਆ ਸਾਰਾ ਕੁਝ?
ਉਹ ਬੇਸਿਕਲੀ ਉਹ ਤੁਹਾਨੂੰ ਪਤਾ ਵੀ ਉਹ ਬਾਈਕ ਰਾਈਡਰਸ ਤੇ ਜਾ ਰਹੇ ਸੀਗੇ ਤੇ ਉਹ ਕਹਿੰਦੇ ਕਿ ਜਿਹੜੇ 5 ਜਾਂ 6 ਬੰਦੇ ਸੀਗੇ ਤੇ ਉਹਦੇ ਵਿੱਚ ਉਹਨਾਂ ਦੇ ਕੋਈ ਗਾਂ ਵਿੱਚ ਆ ਕੇ ਹਿੱਟ ਕੀਤੀ ਹੈ। ਗਾਂ ਦੇ ਨਾਲ ਹਿੱਟ ਹੋਣ ਕਰਕੇ ਫਿਰ ਕਾਫੀ ਮਤਲਬ ਸੱਟ ਲੱਗੀ ਹੈ।
ਸਿਸਵਾ ਬੱਦੀ ਰੋਡ ਤੇ ਪ੍ਰੋਪਰ ਹੋਇਆ ਜੀ?
ਇਹ ਸ਼ਾਇਦ ਬੱਦੀ ਤੋਂ ਸਪੀਟੀ ਜਾਂ ਉੱਧਰ ਜਾ ਰਹੇ ਸੀਗੇ ਸ਼ਿਮਲੇ ਵੱਲ।
ਸ਼ਿਮਲਾ ਰੋਡ।
ਹਾਂਜੀ, ਹਾਂਜੀ, ਹਾਂਜੀ।
ਤੇ ਹੁਣ ਹਾਲਾਤ ਨਾਜ਼ੁਕ ਹੀ ਹੈ ਜੀ?
ਹਾਂਜੀ, ਡਾਕਟਰਸ ਕਹਿ ਰਹੇ ਵੀ ਅਜੇ 3-4 ਘੰਟੇ ਤੱਕ ਦੱਸਣਗੇ, ਹਾਲਤ ਹਜੇ ਕਾਫੀ ਮਤਲਬ ਨਾਜ਼ੁਕ ਹੈ, ਆਪਾਂ ਅਰਦਾਸ ਕਰੀਏ ਜੀ ਸਾਰੇ।
ਹਾਂਜੀ, ਬਿਲਕੁਲ, ਸਾਰਿਆਂ ਨੂੰ ਅਰਦਾਸ ਕਰਨ ਦੀ ਜ਼ਰੂਰਤ ਹੈ ਕਿ ਰਾਜਵੀਰ jawanda ਛੇਤੀ ਤੋਂ ਛੇਤੀ ਠੀਕ ਹੋ ਜਾਣ। ਆਪਾਂ ਅਗਲੀ ਅਪਡੇਟ ਦੇ ਨਾਲ ਤੁਹਾਨੂੰ ਜ਼ਰੂਰ ਦੱਸਾਂਗੇ ਕਿ ਉਹਨਾਂ ਦੇ ਕੀ ਹਾਲ। ਆਪਾਂ ਮਿਲਾਂਗੇ ਅਗਲੀ ਅਪਡੇਟ ਦੇ ਨਾਲ, ਤਦ ਤੱਕ ਰੱਬ ਰਾਖਾ।